ਕਰ ਰਹੇ ਆ ਤੇ ਸ੍ਰੋਮਣੀ,ਅਕਾਲੀ,ਦਲ ਜਿਹੜੀ ਸਾਡੀ ਖੇਤਰੀ ਪਾਰਟੀ ਆ, ਜਿਨ੍ਹਾਂ ਨੂੰ ਬਾਦਲ ਸਾਹਿਬ ਨੇ ਬੜੇ ਲੰਮੇ ਸਮੇਂ ਤੋਂ ਇਸ ਪਾਰਟੀ ਨੂੰ ਸਟੈਂਡ ਕਰਕੇ।
ਸ਼੍ਰੋਮਣੀ,ਅਕਾਲੀ,ਦਲ, ਡਾਕਟਰ ਦਲਜੀਤ ਸਿੰਘ ਜੀ ਚੀਮਾ, ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਸੁਖਬੀਰ ਸਿੰਘ ਬਾਦਲ, ਬੋਲੇ ਸੋ ਨਿਹਾਲ।
ਸ਼੍ਰੋਮਣੀ,ਅਕਾਲੀ,ਦਲ, ਚੋਣ ਨਿਸ਼ਾਨ ਤਕੜੀ ਤਕੜੀ ਚੋਣ। ਤੁਹਾਡੇ ਹਲਕੇ ਦਾ ਤੁਹਾਡੇ ਦੁਆਰਾ ਚੁਣੇ ਨੁਮਾਇੰਦੇ ਸਰਦਾਰ ਲਖਬੀਰ ਸਿੰਘ ਜੀ ਲੋਧੀ ਨੰਗਲ ਔਰ ਦਸ ਸਾਲ ਤੁਹਾਡੇ ਨਾਲ ਰਹੇ, ਲੋਧੀ ਨੰਗਲ ਸਾਹਿਬ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਹਲਕੇ ਦੇ ਅੰਦਰ ਦੁਬਾਰਾ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ। ਅੱਜ ਦੇ ਸਾਡੇ ਕੈਂਡੀਡੇਟ ਬੇਦਾਗ, ਸੁਲਝੇ ਦੇ, ਇਮਾਨਦਾਰ ਔਰ ਬੜੀ ਉੱਚੀ ਸੋਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ,ਅਕਾਲੀ,ਦਲ, ਔਰ ਸਰਦਾਰ ਵਿਕਰਮਜੀਤ ਸਿੰਘ ਜੀ ਮਜੀਠੀਆ ਔਰ ਸਮੁੱਚੀ ਲੀਡਰਸ਼ਿਪ ਕੋਰ ਕਮੇਟੀ ਨੇ ਸਾਡੇ ਬਟਾਲੇ ਜ਼ਿਲ੍ਹਾ ਗੁਰਦਾਸਪੁਰ ਹਲਕੇ ਨੂੰ ਜਿਹੜਾ ਉਮੀਦਵਾਰ ਦਿੱਤਾ, ਡਾਕਟਰ ਦਲਜੀਤ ਸਿੰਘ ਜੀ ਚੀਮਾ, ਉਹ ਬਹੁਤ ਹੀ ਮਿਲਨਸਾਰ ਔਰ ਵਧੀਆ। ਮੈਂ ਇੰਨੀ ਗੱਲ ਕਹਿਣੀ ਹੈ, ਅੱਜ ਸਵਰਗੀ ਪ੍ਰਕਾਸ਼ ਸਿੰਘ ਬਾਦਲ ਨੂੰ ਸਾਰੀ ਦੁਨੀਆ ਯਾਦ ਕਰਦੀ, ਉਹਨਾਂ ਦੀਆਂ ਸਹੂਲਤਾਂ ਨੂੰ ਯਾਦ ਕਰਦੀ ਹੈ, ਉਹਨਾਂ ਦੇ ਕੀਤੇ ਦਸ ਸਾਲ ਦੇ ਵਿਕਾਸ ਦੇ ਕੰਮਾਂ ਨੂੰ ਯਾਦ ਕਰਦੀ ਹੈ, ਪੰਜ ਸਾਲ ਦੇ ਰਾਜ, ਪੰਜ ਵਾਰ ਦੇ ਮੁੱਖ ਮੰਤਰੀ ਦੇ ਰਾਜ ਨੂੰ ਹੈ।
ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ, ਸਾਰੀ ਸੰਗਤ ਹੱਥ ਖੜੇ ਕਰਕੇ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ, ਦਲਜੀਤ ਸਿੰਘ ਸੰਧੂ ਸਾਹਿਬ ਜਿੰਦਾਬਾਦ, ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਜਿੰਦਾਬਾਦ। ਸਾਰੀ ਸੰਗਤ ਨੇ ਹੱਥ ਖੜੇ ਕਰਕੇ ਜਿੰਨੀ ਸੰਗਤ ਪਿੱਛੇ ਖੜੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕਰਕੇ ਚੇਅਰਾਂ ਉੱਪਰ ਬੈਠੋ, ਸਾਹਮਣੇ ਆ ਕਰਕੇ। ਸੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪ ਸਾਰੀ ਸੰਗਤ ਕਿਰਪਾ ਕਰਕੇ ਆਪ ਜੀ ਅੱਗੇ ਆਓ। ਚੇਅਰਾਂ ਇੱਧਰ ਕੁਝ ਖਾਲੀ ਪਈਆਂ ਨੇ, ਆਪ ਜੀ ਇਹਨਾਂ
ਚੋਣ ਲੜ ਰਹੇ ਸ੍ਰੋਮਣੀ,ਅਕਾਲੀ,ਦਲ ਦਾ ਰੋਸ਼ਨ ਦਿਮਾਗ, ਤੇ ਮੈਂ ਸਮਝਣਾ ਇਹਨਾਂ ਨੇ ਕੰਮ ਕੀਤਾ। ਤੇ ਪ੍ਰਧਾਨ ਸ੍ਰੋਮਣੀ,ਅਕਾਲੀ,ਦਲ ਜੀ ਦੀ ਰੋਜ਼ ਪਹੁੰਚ ਗਿਆ ਵੀ ਰਹੇ ਨੇ। ਹੁਣ ਮੈਂ ਵੀਰ ਗੁਰਦੇਵ ਸਿੰਘ ਕਲੇਰ ਕਲਾਂ ਨੂੰ ਬੇਨਤੀ ਕਰਦਾ, ਸਾਡੇ ਸਰਕਲ ਦੇ ਪ੍ਰਧਾਨ ਨੇ, ਉਹ ਆਣ ਕੇ ਸੰਗਤਾਂ ਦੇ ਰੂਬਰੂ ਹੋਣ।
ਬਹੁਜਨ ਸਮਾਜ ਪਾਰਟੀ ਤੋਂ ਇਲੈਕਸ਼ਨ ਵੀ ਲੜ ਚੁੱਕੇ ਨੇ ਤੇ ਕਾਂਗਰਸ ਦੇ ਸੀਨੀਅਰ ਆਗੂ ਸੀ। ਹੁਣ ਇਹਨਾਂ ਨੇ
ਜਾਂ ਰੱਖ ਕੇ ਗਏ ਨੇ। ਚੀਮਾ ਜੀ ਨੇ ਤੁਹਾਡੇ ਰੂਬਰੂ ਬੋਲਣਾ। ਇੰਨੇ ਸਾਰੇ ਸੀਨੀਅਰ ਸਾਥੀ ਨੇ, ਜੇ ਇੱਕ ਇੱਕ ਦਾ ਨਾਂ ਲਵਾਂ ਤੇ ਭੁੱਲ ਜਾਣਾ। ਮੈਂ ਤੇ ਰਸਤੇ 'ਚ ਗੱਲ ਕਰਦਾ ਆ ਰਿਹਾ ਸਾਂ ਦਾਖਲਾ ਜੀ ਨਾਲ। ਆ ਤੁਸੀਂ ਵੇਹਨੇ ਆ ਕਿਸ ਤਰ੍ਹਾਂ ਡਾਰਾਂ ਦੀਆਂ ਡਾਰਾਂ, ਕੋਈ ਇੱਧਰ ਨੂੰ ਜਾ ਰਿਹਾ, ਕੋਈ ਇੱਧਰ ਨੂੰ ਜਾ ਰਿਹਾ, ਕੋਈ ਇੱਧਰ ਨੂੰ ਜਾ ਰਿਹਾ। ਉਹ ਕਿਉਂ ਜਾ ਰਹੇ ਨੇ? ਉਹਨਾਂ ਨੂੰ ਸੱਤਾ ਦਾ ਚਸਕਾ ਲੱਗ ਗਿਆ। ਤੇ ਸੱਤਾ ਫਿਰੋਜ਼ਸ਼ਾਹ ਵਾਲਿਓ ਬੰਦੇ ਨੂੰ ਖਰਾਬ ਬੜਾ ਕਰਦੀ ਹੈ। ਜਿਸ ਸਾਹਿਬ ਸਾਡੇ ਵੀਰ ਬੋਲ ਕੇ ਗਏ ਨੇ, ਅਕਾਲੀ ਦਲ ਬੜੀ ਵਿਸ਼ਾਲ ਦਿਲ ਦੀ ਪਾਰਟੀ ਆ।
ਬਹੁਜਨ ਸਮਾਜ ਪਾਰਟੀ ਦੇ ਬਹੁਤ ਸੀਨੀਅਰ ਆਗੂ ਸਰਦਾਰ ਕੁਲਵੰਤ ਸਿੰਘ ਜੀ ਐਡਵੋਕੇਟ ਸਾਹਿਬ, ਸਾਡੇ ਬਹੁਤ ਹੀ ਸੀਨੀਅਰ ਆਗੂ, ਟਕਸਾਲੀ ਆਗੂ, ਕਿਸਾਨ ਲੀਡਰ ਸਰਦਾਰ ਕਰਨੈਲ ਸਿੰਘ ਜੀ ਸ਼ੇਰਪੁਰ ਪ੍ਰਧਾਨ ਸਾਹਿਬ, ਨੰਬਰਦਾਰ ਕੁਲਵਿੰਦਰ ਸਿੰਘ ਜੀ, ਮੇਰੇ ਬਹੁਤ ਪੁਰਾਣੇ ਦੋਸਤ ਨਰਿੰਦਰ ਸੇਖਵਾਂ ਜੀ, ਪਾਸਟਰ ਮੁਸ਼ਤਾਕ ਮਸੀਹ ਜੀ, ਸਰਦਾਰ ਤੀਰਥ ਸਿੰਘ ਜੀ, ਸਰਦਾਰ ਮੇਹਰ ਸਿੰਘ ਜੀ, ਰੋਪੜ ਤੋਂ ਆਏ ਮੇਰੇ ਪੁਰਾਣੇ ਸਾਲਾ ਦਿਹਾਤੀ ਏਰੀਏ ਦੇ ਸਾਰੇ ਸਤਿਕਾਰਯੋਗ ਆਗੂ ਤੇ ਵਰਕਰ ਸਾਹਿਬਾਨ, ਸਾਬਕਾ ਸਰਪੰਚ, ਸਾਬਕਾ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਬੜੀ ਚੜ੍ਹਦੀ ਕਲਾ ਦੇ ਮਾਹੌਲ ਵਾਲਾ ਜਿਹੜਾ ਜਲਸਾ ਹੈ, ਉਹ ਅੱਜ ਸਾਡੇ ਪ੍ਰਧਾਨ ਸਾਹਿਬ ਦੇ ਘਰ ਤੁਸੀਂ ਸਾਰਿਆਂ ਨੇ, ਕੋਈ ਮੂੰਹ ਦੇ ਉੱਤੇ ਤਾਰੀਫ ਕਰਨ ਵਾਲੀ ਗੱਲ ਨਹੀਂ, ਦਿਨ ਰਾਤ ਪਾਰਟੀ ਦਾ ਜੋ ਵੀ ਹੁਕਮ ਹੁੰਦਾ, ਬਹੁਤ ਹੀ ਤਨਦੇਹੀ ਦੇ ਨਾਲ ਦਿਲੋਂ ਮਿਹਨਤ ਕਰਕੇ ਹਰ ਮੀਟਿੰਗ ਨੂੰ, ਹਰ ਪ੍ਰੋਗਰਾਮ ਨੂੰ ਉਹ ਕਾਮਯਾਬ ਕਰਦੇ। ਸਵੇਰੇ ਸਵੇਰੇ ਕੀਤੀ ਹੈ, ਇਸ ਕਰਕੇ ਮੈਂ ਉਹਨਾਂ ਦਾ ਤਹਿ ਦਿਲ ਤੋਂ
ਸ੍ਰੋਮਣੀ ਅਕਾਲੀ ਦਲ ਡਾਕਟਰ ਦਲਜੀਤ ਸਿੰਘ ਜੀ ਚੀਮਾ, ਸ਼੍ਰੋਮਣੀ ਅਕਾਲੀ ਦਲ।
ਜਿਹੜੀ ਹੈ ਬਟਾਲਾ ਵਿਧਾਨ ਸਭਾ ਹਲਕੇ ਦੇ ਜਿਹੜੇ ਚਾਲੀ ਪੰਤਾਲੀ ਪਿੰਡ ਨੌਸ਼ਹਿਰਾ ਮੱਝਾ ਸਿੰਘ ਵਾਲਾ ਸਾਈਡ ਤੇ ਪੈਂਦੇ ਆ, ਅੱਜ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਰਮਨਦੀਪ ਸਿੰਘ ਸੰਧੂ ਸਾਹਿਬ ਨੇ, ਲੋਧੀ ਨੰਗਲ ਸਾਹਿਬ ਦਾ ਵੀ ਪੁਰਾਣਾ ਹਲਕਾ ਰਿਹਾ, ਨਰੇਸ਼ ਮਹਾਜਨ ਜੀ ਨੇ ਬੜੀ ਵੱਡੀ ਜਿਹੜੀ ਹੈ ਉਹ ਵਰਕਰ ਮੀਟਿੰਗ ਸੱਦੀ ਸੀ, ਪਰ ਪੂਰੀ ਕਾਨਫਰੰਸ ਦਾ ਰੂਪ ਧਾਰਨ ਕਰ ਗਈ। ਇਸ ਕਰਕੇ ਮੈਂ ਸਾਰੀ ਆਪਣੀ ਪਾਰਟੀ ਦੀ ਲੀਡਰਸ਼ਿਪ ਦਾ ਤੇ ਵਰਕਰ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿੱਡਾ ਵੱਡਾ ਰਿਸਪੌਂਸ ਜਿਹੜਾ ਔਰ ਕਿੱਡਾ ਵੱਡਾ ਜੋਸ਼ ਜਿਹੜਾ ਉਹ ਸਾਡੇ ਵਰਕਰਾਂ ਦੇ ਵਿੱਚ ਹੈ, ਕਿਉਂਕਿ ਲੋਕੀ ਕੇਂਦਰ ਸਰਕਾਰ ਤੋਂ ਵੀ ਤੰਗ ਆ, ਲੋਕੀ ਸੂਬਿਆਂ ਦੀ ਸਰਕਾਰ ਤੋਂ ਵੀ ਤੰਗ ਆ, ਲੋਕੀ ਕਾਂਗਰਸ ਦਾ ਵੀ ਜਿਹੜਾ ਪੰਜ ਸਾਲ ਦਾ ਮਾੜਾ ਸ਼ਾਸਨ ਸੀ ਪਿਛਲਾ ਕਾਂਗਰਸ ਸਰਕਾਰ ਦਾ, ਉਹਦਾ ਵੀ ਇਸ ਵੇਲੇ ਹਿਸਾਬ ਕਿਤਾਬ ਜਨਤਾ ਦੀ ਕਚਹਿਰੀ 'ਚ ਕਰਨਾ ਚਾਹੁੰਦੇ। ਇੱਕ ਤਾਂ ਸਾਬਕਾ ਸੈਨਿਕਾਂ ਦਾ ਬੜਾ ਵੱਡਾ ਇਸ਼ੂ ਹੈ। ਅਸੀਂ ਪਹਿਲਾਂ ਵੀ ਉਹਨਾਂ ਦੇ ਵਨ ਰੈਂਕ ਵਨ ਪੈਨਸ਼ਨ ਦਾ ਡਟ ਕੇ ਸਮਰਥਨ ਕੀਤਾ, ਸਾਡੇ ਮੈਨੀਫੈਸਟੋ ਦੇ ਵਿੱਚ ਵੀ ਸੀ, ਇਸ ਵਾਰੀ ਵੀ ਮੈਨੀਫੈਸਟੋ ਦੇ ਵਿੱਚ ਰੱਖ ਰਹੇ ਹਾਂ ਕਿ ਉਹਨਾਂ ਦੀ ਜਿਹੜੀ ਹੈ ਵਨ ਰੈਂਕ ਵਨ ਪੈਨਸ਼ਨ ਦੀ ਬੜੀ ਜੈਨੂਅਨ ਡਿਮਾਂਡ ਹੈ, ਉਹ ਉਹਨਾਂ ਦੀ ਐਕਸੈਪਟ ਕੀਤੀ ਜਾਣੀ ਚਾਹੀਦੀ। ਕੇਂਦਰ ਨੇ ਇੱਕ ਵਾਰੀ ਢੋਂਗ ਰਚਿਆ ਸੀ ਵੀ ਅਸੀਂ ਕਰ ਰਹੇ ਹਾਂ, ਪਰ ਉਹਦੇ ਵਿੱਚ ਕੋਈ ਵੀ ਜਿਹੜੇ ਸਾਡੇ ਸਾਬਕਾ ਸੈਨਿਕ ਵੀਰ ਨੇ ਉਹ ਸੈਟੀਸਫਾਈ ਨਹੀਂ ਹੋਏ। ਉਹਨਾਂ ਦੀ ਸੈਟਿਸਫੈਕਸ਼ਨ ਦੇ ਤੱਕ ਜਿਹੜੀ ਹੈ ਉਸੇ ਤਰੀਕੇ ਜੋ ਉਹਨਾਂ ਦੀ ਡਿਮਾਂਡ ਹੈ ਵਨ ਰੈਂਕ ਪੈਨਸ਼ਨ ਦੀ, ਇੱਕ ਤਾਂ ਉਹਦਾ ਅਸੀਂ ਡਟ ਕੇ ਸਮਰਥਨ ਕਰਦੇ ਹਾਂ। ਦੂਜਾ ਜਿਹੜੀ ਆ ਇੱਕ ਸਕੀਮ ਅਗਨੀਵੀਰ ਦੀ ਚਲਾਈ ਹੈ, ਇਹ ਬਹੁਤ ਵੱਡਾ ਕੋਝਾ ਮਜ਼ਾਕ ਹੈ ਸਾਡੇ ਜਿਹੜਾ ਸੈਨਿਕ ਵੀਰਾਂ ਤੇ ਨੌਜਵਾਨਾਂ ਤੇ, ਕਿਉਂਕਿ ਦੇਖੋ ਪੰਜਾਬ ਵਰਗੀ ਧਰਤੀ ਜਿਹੜੀ ਹੈ ਹਮੇਸ਼ਾ ਹੀ ਸਾਡੇ ਨੌਜਵਾਨਾਂ ਨੂੰ ਫੌਜ ਦੇ ਵਿੱਚ, ਏਅਰ ਫੋਰਸ ਦੇ ਵਿੱਚ, ਨੇਵੀ ਦੇ ਵਿੱਚ, ਸਾਰਿਆਂ ਸੈਨਾਵਾਂ ਦੇ ਵਿੱਚ ਜਾਣ ਦਾ ਹਮੇਸ਼ਾ ਇੱਕ ਜਜ਼ਬਾ ਰਿਹਾ। ਇਹ ਸਰਹੱਦੀ ਜ਼ਿਲ੍ਹਿਆਂ ਦੇ ਲੋਕ ਖਾਸ ਤੌਰ ਤੇ ਦੇਸ਼ ਦੇ ਵਿੱਚ ਫੌਜ ਦੇ ਵਿੱਚ ਸੇਵਾ ਕਰਨਾ ਇੱਕ ਬੜਾ ਉੱਤਮ ਕੰਮ ਸਮਝਦੇ ਆ, ਪਰ ਹੁਣ ਤੁਸੀਂ ਲੋਕਾਂ ਨੂੰ ਜਿਹੜੇ ਦੇਸ਼ ਵਾਸਤੇ ਜਿਹੜੀ ਆ ਜਾਨਾਂ ਕੁਰਬਾਨ ਕਰਨ ਨੂੰ ਤਿਆਰ ਨੇ, ਉਹਨਾਂ ਦਾ ਕੀ ਸਨਮਾਨ ਕਰ ਰਹੇ ਹੋ ਕਿ ਚਾਰ ਸਾਲਾਂ ਬਾਅਦ ਉਹਨਾਂ ਨੂੰ ਰਿਟਾਇਰ ਕਰਕੇ ਇਹੋ ਜਿਹੀ ਇੱਕ ਰੱਦੀ ਸਕੀਮ ਸ਼ੁਰੂ ਕੀਤੀ ਹੈ ਕਿ ਨਾ ਉਹਨਾਂ ਦੇ ਬਾਅਦ 'ਚ ਕੋਈ ਬੈਨੀਫਿਟ ਹੈ, ਨਾ ਉਹਨਾਂ ਨੂੰ ਦੁਬਾਰਾ ਰੀਹੈਬਿਲਿਟੇਟ ਕਰਨ ਦਾ ਕੋਈ ਸਿਸਟਮ ਹੈ, ਔਰ ਨਾ ਹੀ ਇੱਥੋਂ ਤੱਕ ਵੀ ਹੈ ਕਿ ਕਈਆਂ ਦੇ ਸ਼ਹਾਦਤਾਂ ਵੀ ਦੇਤੀਆਂ ਤੇ ਸੰਸਕਾਰਾਂ ਵੇਲੇ ਵੀ ਉਹਨਾਂ ਦੇ ਪਰਿਵਾਰਾਂ ਦੇ ਮਨ ਨੂੰ ਸੱਟ ਲੱਗਦੀ ਹੈ ਜਦੋਂ ਕੋਈ ਸਲੂਟ ਮਾਰਨ ਵੀ ਨਹੀਂ ਆਉਂਦਾ।
ਜੀ ਮਤਲਬ
ਇਸ ਕਰਕੇ ਮੈਂ ਫੌਜੀ ਵੀਰਾਂ ਦੇ ਜਿਹੜੇ ਹੱਕੀ ਮਸਲੇ ਆ ਉਹਨਾਂ ਦਾ ਡਟ ਕੇ ਸਮਰਥਨ ਕਰਦਾ ਤੇ ਅਸੀਂ ਇਹਨਾਂ ਦੇ ਮਸਲੇ ਜਦੋਂ ਮੌਕਾ ਦਿੰਦਾ ਸਾਨੂੰ ਅਕਾਲ ਪੁਰਖ, ਉੱਥੇ ਪਾਰਲੀਮੈਂਟ ਵਿੱਚ ਵੀ ਜਾ ਕੇ ਡਟ ਕੇ ਉਠਾਵਾਂ।
ਚੀਮਾ
ਚੀਮਾ ਸਾਹਿਬ, ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈਗਾ ਕਿ ਜਿਹੜਾ ਪੁੰਛ ਦੇ ਵਿੱਚ ਹਮਲਾ ਹੋਇਆ ਵਾ, ਇੱਕ ਬੀਜੇਪੀ ਦੀ ਸਿਆਸਤ ਹੈਗੀ ਹੈ। ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਬਿਆਨ ਨੂੰ?
ਉਹਦਾ ਹਰ ਚੁਣਾਵ ਜਦੋਂ ਦਾ ਕੋਈ ਹਮਲਾ ਕਰਾਉਂਦੇ, ਉਹਦਾ ਫਾਇਦਾ ਲੈਣ ਦੀ ਕੋਸ਼ਿਸ਼ ਕਰਦੇ ਨੇ ਉਹ।
ਹਮਲਾ ਕਰਾਉਂਦੇ ਨੇ,
ਦੇਖੋ, ਗੱਲ ਇਹ ਹੈ ਕਿ ਚੰਨੀ ਸਾਹਿਬ ਨੇ ਤਾਂ ਹੁਣ ਕਿਹਾ, ਜਿਹੜੇ ਉਸ ਵੇਲੇ ਦੇ ਉੱਥੇ ਦੇ ਲੈਫਟੀਨੈਂਟ ਗਵਰਨਰ ਸੀਗੇ ਜੇ ਐਂਡ ਕੇ ਸਤਪਾਲ ਮਲਕ ਜੀ, ਉਹਨਾਂ ਨੇ ਬਹੁਤ ਕੁਝ ਕਿਹਾ ਸੀ। ਉਹਨਾਂ ਨੇ ਵੀ ਕਿਹਾ ਸੀ ਕਿ ਮੈਂ ਇਹ ਗੱਲ ਕੀਤੀ ਸੀ ਤੇ ਮੈਨੂੰ ਕਿਹਾ ਸੀ ਵੀ ਤੂੰ ਚੁੱਪ ਰਹੋ, ਬੋਲਣਾ ਨਹੀਂ। ਤੇ ਇਸ ਵੇਲੇ ਉਹਨਾਂ ਦੇ ਬੋਲਣ ਦੇ ਕਰਕੇ ਉਹਨਾਂ ਦੇ ਰੇਡ ਵੀ ਬੜੇ ਥਾਂ ਹੋ ਚੁੱਕੇ ਨੇ।
ਪੁਲਵਾਮਾ ਹਮਲੇ ਦੀ ਅਜੇ ਤੱਕ ਸਰ, ਅਜੇ ਤੱਕ ਪੁਲਵਾਮਾ ਹਮਲਾ ਜਿਹੜਾ ਨਹੀਂ ਉਹਦਾ
ਪਰ ਜਵਾਨਾਂ ਦੀ ਸਿਆਸਤ ਹੋਣੀ ਚਾਹੀਦੀ ਹੈ, ਜਵਾਨਾਂ ਦੀ ਸਿਆਸਤ ਹੋਣੀ ਚਾਹੀਦੀ ਹੈ ਜੀ, ਜਵਾਨਾਂ ਦੇ ਸਿਆਸਤ ਹੋਣੀ ਚਾਹੀਦੀ ਹੈ। ਜਿਹੜਾ ਬਿਆਨ ਦਿੱਤਾ ਗਿਆ ਵਾ ਚਰਨਜੀਤ ਸਿੰਘ ਚੰਨੀ ਵੱਲੋਂ, ਉਹ ਕਹਿ ਕਿ ਬਿਆਨ ਜਿਹੜੇ ਸ਼ਹੀਦਾਂ ਦੇ ਉੱਪਰ ਸਿਆਸਤ ਕੀਤੀ ਜਾ ਰਹੀ ਹੈ।
ਸਿਆਸਤ ਨਹੀਂ ਹੋਣੀ ਚਾਹੀਦੀ, ਲੇਕਿਨ ਹਰ ਗੱਲ ਦੀ ਤਹਿ ਵਿੱਚ ਵੀ ਜਾਇਆ ਜਾਣਾ ਚਾਹੀਦਾ। ਦੇਖੋ, ਐਵੇਂ ਵੀ ਤੁਸੀਂ ਜਿਹੜੀ ਹੈਗੀ ਆ ਚੌਵੀ ਘੰਟੇ ਲੋਕਾਂ ਦੀ ਜ਼ੁਬਾਨ ਡੈਮੋਕ੍ਰੇਸੀ ਵਿੱਚ ਬੰਦ ਨਹੀਂ ਕਰ ਸਕਦੇ। ਜੇ ਕਿਤੇ ਗਲਤ ਵੀ ਹੋਇਆ, ਅਸੀਂ ਦੇਸ਼ ਦੇ ਨਾਲ ਆ, ਅਸੀਂ ਭਾਰਤੀ ਫੌਜ ਦੇ ਨਾਲ ਆ, ਅਸੀਂ ਹਰ ਪੱਖ ਤੋਂ ਮਜ਼ਬੂਤੀ ਨਾਲ ਜਦੋਂ ਵੀ ਲੋੜ ਪੈਂਦੀ ਹੈ ਦੇਸ਼ ਦੇ ਨਾਲ ਖੜ੍ਹਦੇ ਹਾਂ। ਪਰ ਜੇ ਕਿਤੇ ਗਵਰਨਰ ਲੈਵਲ ਦੇ ਉੱਤੇ ਕੋਈ ਬੰਦਾ ਕਿਸੇ ਨੇ ਕੋਈ ਗੱਲ ਕਹੀ ਹੈ ਤੇ ਉਹਦੀ ਗੱਲ ਦੀ ਜਿਹੜੀ ਹੈਗੀ ਤਹਿ ਤੱਕ ਵੀ ਜਾਇਆ ਜਾਣਾ ਚਾਹੀਦਾ।
ਜਿਵੇਂ ਸਰ ਪੁਲਵਾਮਾ ਹਮਲਾ ਹੋਇਆ ਸੀ, ਅੱਜ ਤੱਕ ਉਹ ਸਾਹਮਣੇ ਨਹੀਂ ਆ ਸਕਿਆ ਕਿੱਦਾਂ ਸੀ ਉਹ ਉਹ ਮੁੱਦਾ ਵੀ ਜਿਹੜਾ ਹਟ ਚੁੱਕਿਆ ਆ।
ਨਹੀਂ, ਮੈਂ ਇਹੀ ਗੱਲ ਕਹਿੰਦਾ ਨਾ ਵੀ ਇਹਨਾਂ ਚੀਜ਼ਾਂ ਦੀ ਸੱਚਾਈ ਵੀ ਜਿਹੜੀ ਹੈ, ਜਿਹੜੀਆਂ ਇਨਕੁਆਇਰੀਆਂ ਹੋਣੀਆਂ ਬੜੀਆਂ ਜਿਹੜੀਆਂ ਇੰਡੀਪੈਂਡੈਂਟ ਹੋਣੀਆਂ ਚਾਹੀਦੀਆਂ, ਤਾਂ ਜੋ ਦੇਸ਼ ਦੀ ਜਨਤਾ ਦਾ ਇੱਕ ਸੌ ਚਾਲੀ ਕਰੋੜ ਦਾ ਫੇਥ ਜਿਹੜਾ ਹੈਗਾ ਉਹ ਸਾਡੇ ਸਿਸਟਮ 'ਚ ਬਣਿਆ ਰਹੇ।
ਨੈਰੇਟਿਵ ਸੈੱਟ ਕੀਤਾ ਜਾ ਰਿਹਾ ਤੇਰਾਂ ਜ਼ੀਰੋ ਦਾ, ਆਪ ਕਰ ਰਹੀ ਹੈ ਬੀਜੇਪੀ ਜਿਹੜੀ ਹੈ ਚਾਰ ਸੌ ਦੀ ਗੇਮ ਖੇਡ ਰਹੀ ਹੈ, ਨੰਬਰ ਗੇਮ ਖੇਡੀ ਜਾ ਰਹੀ ਹੈ ਲੋਕਾਂ ਦੇ ਮਨਾਂ ਦੇ ਵਿੱਚ। ਕਰਨੇ ਕੀ
ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਤਾਂ ਕੁਛ ਵੀ ਕਹਿ ਸਕਦੀ, ਇਹਨਾਂ ਨੇ ਤਾਂ ਭ੍ਰਿਸ਼ਟਾਚਾਰ ਖਤਮ ਦੀ ਵੀ ਕਰਨ ਦੀ ਵੀ ਗਰੰਟੀ ਦਿੱਤੀ ਸੀ, ਔਰ ਅੱਜ ਕੇਜਰੀਵਾਲ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਅੰਦਰ ਹੈ। ਇਹਨਾਂ ਨੇ ਹਜ਼ਾਰ ਰੁਪਏ ਦੀ ਵੀ ਗਰੰਟੀ ਦਿੱਤੀ ਸੀ, ਅੱਜ ਬੀਬੀਆਂ ਨੂੰ ਪੁੱਛੋ ਵੀ ਹਜ਼ਾਰ ਰੁਪਇਆ ਕਿਸੇ ਨੂੰ ਮਿਲਿਆ?
ਚੱਲ ਪਏ, ਚੱਲ ਪਏ, ਚੱਲ ਗੱਡੀ ਚ
ਅੱਜ ਲੋਕੀ ਉੱਥੇ ਵੀ ਇੰਤਜ਼ਾਰ ਜਿਹੜੀ ਕਰ ਰਹੇ ਆ।
ਟਾਈਮ ਦੇ
ਇਸ ਕਰਕੇ ਜਿੰਨੀਆਂ ਇਹਨਾਂ ਨੇ ਗਰੰਟੀਆਂ ਦਿੱਤੀਆਂ ਸੀ ਉਹ ਤਾਂ ਸਾਰੀਆਂ ਫੇਲ ਹੋ ਗਈਆਂ।
ਆ ਗਿਆ, ਆ ਗਿਆ।
ਇਹ ਤਾਂ ਇਹ ਵੀ ਕਹਿੰਦੇ ਹੁੰਦੇ ਸੀਗੇ ਵੀ ਜੇ ਅਸੀਂ ਛੋਟਾ ਜਿਹਾ ਫੈਸਲਾ ਲੈਣਾ ਤੇ ਸਾਰਿਆਂ ਨੂੰ ਆ ਕੇ ਪੁੱਛਿਆ ਕਰਾਂਗੇ, ਤੇ ਸੱਤ ਰਾਜ ਸਭਾ ਦੇ ਮੈਂਬਰ ਭੇਜੇ ਤੇ ਰੌਲਾ ਪਈ ਜਾਂਦਾ ਕਿ ਇੰਨੇ 'ਚ ਗਿਆ ਕੋਈ, ਇੰਨੇ 'ਚ ਗਿਆ ਕੋਈ, ਇੰਨੇ 'ਚ ਗਿਆ। ਤੇ ਆ ਤੁਸੀਂ ਦੱਸੋ ਵੀ ਆ ਸਾਡੇ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਤੁਸੀਂ ਇਹਨਾਂ ਨੂੰ ਕਿਉਂ ਭੇਜਿਆ? ਪੰਜ ਮੈਂਬਰ ਤਾਂ ਤੁਸੀਂ ਦਿੱਲੀ ਤੋਂ ਭੇਜ ਦਿੱਤੇ। ਇਸ ਕਰਕੇ ਇਹ ਤਾਂ ਠੱਗੀ ਮਾਰਨ ਦਾ ਇੱਕ ਮਹਿਕਮਾ ਹੈ।
ਹਾਲੇ ਵੀ ਉਹ ਠੱਗੀ ਮਾਰਨ ਦੀ ਕੋਸ਼ਿਸ਼ ਕਰਦੇ ਆ, ਤੇਰਾਂ ਜ਼ੀਰੋ ਦੂਜਾ, ਹੁਣ ਤਾਂ ਜ਼ੀਰੋ ਹੀ ਜ਼ੀਰੋ ਹੈ, ਜਿਹੜੇ ਪਾਸੇ ਮਰਜ਼ੀ ਕਰ ਲੈਣ।
ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦੇ ਅਲਟੀਮੇਟਮ ਦਿੱਤਾ ਹੈਗਾ ਬਾਈ ਤਰੀਕ ਦਾ ਵੀ ਰੈਲੀ ਕਰਨਗੇ ਜੇਕਰ ਉਹਨਾਂ ਨੂੰ ਕੋਈ ਲੀਡਰਸ਼ਿਪ ਮਨਾਉਣ ਨਹੀਂ ਆਉਂਦੀ। ਕਿਸ ਤਰ੍ਹਾਂ ਦੇਖਦੇ ਬਿਆਨ ਨੂੰ?
ਦੇਖੋ, ਮੈਂ ਪਾਰਟੀ ਦੇ ਜਿਹੜੇ ਮਸਲੇ ਹੁੰਦੇ ਨਾ, ਇਹ ਮੀਡੀਆ 'ਚ ਨਹੀਂ ਅਸੀਂ ਕਦੀ ਵੀ ਡਿਸਕਸ ਕਰਦੇ ਹੁੰਦੇ। ਜੇ ਕੋਈ ਗੱਲ ਹੋਏਗੀ ਪਾਰਟੀ ਦੀ, ਪਾਰਟੀ ਆਪਣੇ ਆਪ ਦੇਖੇਗੀ। ਇਹਨਾਂ ਗੱਲਾਂ ਦੇ ਉੱਤੇ ਨਾ ਤਾਂ ਮੇਰਾ ਕੋਈ ਕਮੈਂਟ ਬਣਦਾ, ਨਾ ਕਦੀ ਮੈਂ
ਠੀਕ ਹੈ ਜੀ,
ਮਤਲਬ ਹਾਈ ਕੋਰਟ ਦਾ ਜਵਾਬ ਜਵਾਬ ਆਊਗਾ, ਉੱਪਰੋਂ ਫਿਰ ਗੱਲਬਾਤ ਕੀਤੀ ਜਾਊਗੀ।
ਮੈਂ ਇੱਥੇ ਕੁਝ ਕਹਿੰਦਾ ਨਹੀਂ ਹੁੰਦਾ ਕੁਝ। ਇਹ ਇੰਟਰਨਲ ਮਸਲੇ ਹੁੰਦੇ ਪਾਰਟੀਆਂ ਦੇ, ਉਹ ਇੰਟਰਨਲ ਲੈਵਲ ਤੇ ਗੱਲ ਹੋਏ।
ਆਓ ਲਓ ਪ੍ਰਧਾਨ
ਜਿੰਨਾ ਵਧੀਆ ਲੋਕ ਰਿਸਪੌਂਸ ਦੇ ਰਹੇ ਜੇ, ਤੁਸੀਂ ਵੇਖਦੇ ਜੇ ਕਿ ਛੋਟੀ ਵੱਡੀ ਮੀਟਿੰਗ ਜਿਹੜੀ ਆ ਉਹ ਇੱਕ ਵੱਡੀਆਂ ਵੱਡੀਆਂ ਰੈਲੀਆਂ ਦਾ ਰੂਪ ਧਾਰਨ ਕਰ ਜਾਂਦੀ ਆ। ਹੁਣ ਨੌ ਤਰੀਕ ਨੂੰ ਸਾਡੇ ਅਗਲੇ ਪ੍ਰੋਗਰਾਮ ਨੇ, ਸਾਡੇ ਪ੍ਰਧਾਨ ਜੀ ਬੈਠੇ ਨੇ ਦਾਖਲਾ ਜੀ ਹੋਣੀ, ਅਸੀਂ ਇਹ ਸਰਕਲ ਦਿਆਲਗੜ੍ਹ ਦੇ ਵਿੱਚ ਕਰ ਰਹੇ ਆ। ਉਧਰ ਮਜੀਠਾ ਜੀ ਵੀ ਆ ਰਹੇ ਆ, ਚੀਮਾ ਸਾਹਿਬ ਵੀ ਆ ਰਹੇ ਆ। ਉਸ ਤੋਂ ਪਹਿਲਾਂ ਇਹਨਾਂ ਨੇ ਇੱਧਰ ਵੀ ਮੀਟਿੰਗ ਕਰਨੀ ਹੈ, ਗੁਰਦਾਸਪੁਰ ਵੀ। ਸਾਰੇ ਮਤਲਬ ਪੂਰੇ ਇਹੋ ਜਿਹੇ ਜ਼ੋਰ ਨਾਲ, ਜੋਸ਼ੋ ਖਰੋਸ਼ ਦੇ ਨਾਲ ਇਸ ਵੇਲੇ ਚੋਣ ਪ੍ਰਚਾਰ ਚੱਲ ਰਿਹਾ ਆ। ਔਰ ਸਾਨੂੰ ਬੜੀ ਖੁਸ਼ੀ ਆ ਇਹ ਵੇਖ ਕੇ, ਮੁਹਿੰਮ ਜਦੋਂ ਚੱਲਦੀ ਆ, ਲੋਕ ਜਦੋਂ ਏਡੇ ਏਡੇ ਵੱਡੀ ਤਾਦਾਦ ਵਿੱਚ ਆਉਂਦੇ ਨੇ, ਫਿਰ ਤੁਹਾਨੂੰ ਪਤਾ ਜੋਸ਼ ਵੱਧਦਾ ਜਾਂਦਾ। ਔਰ ਇਸ ਤੋਂ ਇਲਾਵਾ ਫਿਰ ਛੱਬੀ ਤਰੀਕ ਨੂੰ ਇੱਕ ਬੇਮਿਸਾਲ ਇਕੱਠ ਜਿਹੜਾ ਆ ਉਹ ਆਪਾਂ ਬਟਾਲੇ ਦੇ ਵਿੱਚ ਕਰਾਂਗੇ। ਫਤਿਹਗੜ੍ਹ ਚੂੜੀਆਂ ਤੇ ਬਟਾਲਾ ਹਲਕੇ ਦੋਨਾਂ ਨੂੰ ਜੋੜ ਕੇ ਉਹਦੀ ਅਸੀਂ ਪਲੈਨਿੰਗ ਕਰ ਰਹੇ ਆ। ਤੇ ਇਹ ਜਿਹੜੀਆਂ ਰੈਲੀਆਂ ਨੇ ਸਾਰੀਆਂ ਚੀਮਾ ਜੀ ਦੀਆਂ, ਅਸੀਂ ਹਲਕਾ ਵਾਈਜ਼ ਜਿਹੜੀਆਂ ਨੇ ਬਲਾਕ ਵਾਈਜ਼ ਕਰ ਰਹੇ ਆ। ਉਹਦੇ ਵਿੱਚ ਮੈਨੂੰ ਇਹ ਗੱਲ ਬੜੀ ਖੁਸ਼ੀ ਦੇ ਨਾਲ ਮੈਂ ਕਹਿ ਸਕਦਾ ਆ, ਤੁਸੀਂ ਜਾਣਦੇ ਜੇ ਜਦੋਂ ਮੈਂ ਬਟਾਲੇ ਤੋਂ ਇਲੈਕਸ਼ਨ ਲੜੀ ਸੀ ਉਦੋਂ ਨੌ ਰਾਊਂਡ ਜਿਹੜੇ ਆ ਉਹ ਸ਼ਹਿਰ ਦੇ ਸੀ ਤੇ ਸਾਢੇ ਨੌ ਹਜ਼ਾਰ ਤੇ ਅਸੀਂ ਡਾਊਨ ਸਾਂ। ਆਹ ਜਿਹੜੇ ਪਿੰਡ ਜਿਨ੍ਹਾਂ ਦੀ ਆਪਾਂ ਮੀਟਿੰਗ ਕਰਨ ਰਹੇ ਆ, ਇਹਨਾਂ ਪਿੰਡਾਂ ਦੇ ਸਿਰਫ ਤਿੰਨ ਰਾਊਂਡ ਸੀ ਤੇ ਤਿੰਨਾਂ ਰਾਊਂਡਾਂ 'ਚ ਸਾਢੇ ਨੌ ਹਜ਼ਾਰ ਲਾ ਗਏ, ਸਾਢੇ ਚਾਰ ਸੌ ਪਚਾਸੀ ਵੋਟਾਂ ਜੀ। ਇਹ ਤੇ ਲੋਕਾਂ ਦਾ ਧਿਆਨ ਹੋ ਜਾਂਦਾ ਨਾ ਜੀ, ਇਹ ਵੇਂਹਦੇ ਰਹੋ ਅਸੀਂ ਕਿਸ ਤਰ੍ਹਾਂ ਇਹਨਾਂ ਨੂੰ ਭੰਗੜੇ ਪਵਾ ਪਵਾ ਕੇ ਭਜਾਉਣੇ ਆ, ਇਹਨਾਂ ਨੂੰ ਅਸੀਂ ਬੰਦੇ ਦੇ ਪੁੱਤ ਬਣਾ ਦਿਆਂਗੇ।
ਜੀ,
ਆਪ ਤੇ ਕਾਂਗਰਸ ਤੇ ਇਕੱਠੇ ਨੇ, ਸਾਰਿਆਂ ਨੂੰ ਪਤਾ ਆ, ਰਲ ਮਿਲ ਕੇ ਇਹਨਾਂ ਕੈਂਡੀਡੇਟ ਦਿੱਤੇ ਨੇ। ਇਹ ਚੋਰਾਂ ਦੀਆਂ ਦੋਵੇਂ ਟੀਮਾਂ ਨੇ। ਪਹਿਲੋਂ ਪੰਜ ਸਾਲ ਉਹਨਾਂ ਨੇ ਬਰਬਾਦ ਕੀਤਾ, ਹੁਣ ਢਾਈ ਸਾਲ ਇਹਨਾਂ ਨੂੰ ਹੋ ਚੱਲੇ ਨੇ। ਅਕਾਲੀ ਦਲ ਹੈ ਜਿਹਨੇ ਪੰਜਾਬ ਵਾਸਤੇ ਸਾਰਾ ਕੁਝ ਕੀਤਾ, ਲੋਕਾਂ ਦੇ ਗਿਆਨ ਵਿੱਚ ਆ, ਲੋਕ ਹੁਣ ਸਮਝਣ ਡਏ ਨੇ ਵੀ ਬੜੀ ਵੱਡੀ ਗਲਤੀ ਹੋ ਗਈ ਆ, ਵੀ ਇਹ ਚੁਟਕਲਿਆਂ ਵਾਲਿਆਂ ਦੇ ਅਸੀਂ ਕਾਬੂ ਆ ਗਏ ਆ। ਹੁਣ ਉਹ ਤਗੜੇ ਹੋ ਗਏ, ਲੋਕਾਂ ਨੇ ਗੁੱਸਾ ਆਪਣਾ ਕੱਢਣਾ ਆ ਔਰ ਇਹਨਾਂ ਨੂੰ ਬੰਦੇ ਦਾ ਪੁੱਤ ਸਾਰਿਆਂ ਨੂੰ ਬਣਾਉਣਾ। ਬੀਜੇਪੀ ਦਾ ਤੇ ਪਿੰਡਾਂ 'ਚ ਵੜਨਾ ਜਿਹੜਾ ਉਹ ਔਖਾ ਹੋਇਆ ਪਿਆ। ਰਾਤ ਨੂੰ ਜਾ ਕੇ ਸੁਪਨੇ ਲੈਂਦੇ ਨੇ, ਹਾਏ ਕਿਤੇ ਸਾਡੀ ਕੋਠੀ 'ਚ ਵੀ ਨਾ ਕਿਸਾਨ ਆ ਜਾਣ, ਕਿਉਂਕਿ ਕਰਤੂਤਾਂ ਬੜੀਆਂ ਮਾੜੀਆਂ ਕੀਤੀਆਂ ਨੇ। ਬਹਿਰਾ ਬਹਿਰਾ ਕਰਾ ਦਿਆਂਗੇ ਬਾਕੀ।
ਕੀ ਵਿਸ਼ਵਾਸ ਦਵਾਉਂਦੇ ਜੇ ਤੇ ਜਾਂ ਅਗਲੇ ਕੀ ਪ੍ਰੋਗਰਾਮ ਰਹਿਣ ਵਾਲੇ ਨੇ?
ਵੇਖੋ ਜੀ, ਅੱਜ ਨੌਸ਼ਹਿਰਾ ਮੱਝਾ ਸਿੰਘ ਵਿਖੇ ਬਹੁਤ ਵੱਡੀ ਸੀਨੀਅਰ ਵਰਕਰ ਸਾਹਿਬਾਨਾਂ ਦੀ ਇੱਕ ਮੀਟਿੰਗ ਬੁਲਾਈ ਆ। ਰਣਨੀਤੀ ਉਲੀਕੀ ਆ ਕਿ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਇਲੈਕਸ਼ਨ ਮੁਹਿੰਮ ਹੋਰ ਜਿਹੜੀ ਇਹਨੂੰ ਤੇਜ਼ ਕਰਨਾ।
ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਦੀ ਜਿਹੜੀ ਇਲੈਕਸ਼ਨ ਮੁਹਿੰਮ ਆ, ਉਹ ਜਿੱਦਣ ਦੇ ਆਏ ਆ ਉਦਣ ਵੀ ਨੌਸ਼ਹਿਰੇ 'ਚ ਇੱਕ ਵੱਡੀ ਰੈਲੀ ਰੱਖੀ ਸੀ। ਉਦਣ ਤੋਂ ਲੈ ਕੇ ਅੱਜ ਤੱਕ ਜਿਹੜੀ ਇਲੈਕਸ਼ਨ ਮੁਹਿੰਮ ਸਿਖਰ 'ਤੇ ਆ, ਦੂਸਰੇ ਕੈਂਡੀਡੇਟਾਂ ਨੂੰ ਅੱਗੇ ਆ। ਸਾਡੀ ਖੇਤਰੀ ਪਾਰਟੀ ਸ਼੍ਰੋਮਣੀ,ਅਕਾਲੀ,ਦਲ ਦਾ ਉਹਨਾਂ ਪਾਰਟੀਆਂ ਨਾਲ ਜੇ ਕੰਪੈਰੀਜ਼ਨ ਕਰੋ, ਅਸੀਂ ਲੋਕ ਹਿੱਤਾਂ ਦੀ ਗੱਲ ਕਰਨੀ ਆ, ਪੰਜਾਬ ਦੀ ਕਿਸਾਨੀ ਦੀ, ਜਵਾਨੀ ਦੀ, ਪੰਜਾਬ ਦੇ ਪਾਣੀਆਂ ਦੀ, ਬੰਦੀ ਸਿੰਘਾਂ ਦੀ ਤੇ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਜਿਹੜੀ ਸਾਡੀ ਆ, ਜੋ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਰੱਖਦੇ ਰਹੇ ਆ, ਉਹਨਾਂ ਦੇ ਨਕਸ਼ੇ ਕਦਮਾਂ ਤੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪੰਜਾਬ ਬਚਾਓ ਯਾਤਰਾ ਕਰ ਰਹੇ ਆ। ਗੱਡੀ ਦੀ ਛੱਤ ਤੇ ਚੜ੍ਹ ਕੇ ਜੇ ਪੰਜਾਬ ਦਾ ਦਰਦ ਆ ਤੇ ਉਹ ਇੱਥੇ ਲੋਕਾਂ ਦੇ ਹਿੱਤਾਂ ਦੇ ਵਾਸਤੇ ਲੜ ਰਹੇ ਆ। ਡਾਕਟਰ ਚੀਮਾ ਸਾਹਿਬ ਜਿਹੜੀ ਬਹੁਤ ਬੇਦਾਗ ਤੇ ਵੱਡੀ ਸ਼ਖਸੀਅਤ ਨੇ, ਇਹਨਾਂ ਦਾ ਵੀ ਉਹਨਾਂ ਦੇ ਕੰ ਕੈਂਡੀਡੇਟਾਂ ਨਾਲ ਕੋਈ ਕੰਪੈਰੀਜ਼ਨ ਨਹੀਂ ਹੈਗਾ। ਇਹਨਾਂ ਦਾ ਤੇ ਉਹਨਾਂ ਦਾ ਪਿਛਲਾ ਪਿਛੋਕੜ ਵੇਖ ਲਓ, ਸਾਡੀ ਪਾਰਟੀ ਦਾ ਵੇਖ ਲਓ। ਇਸ ਕਰਕੇ ਜੋ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਕੀਤਾ ਉਹ ਭੁਲਾਇਆ ਨਹੀਂ ਜਾ ਸਕਦਾ। ਲੋਕ ਉਤਾਵਲੇ ਹੋਏ ਆ ਵੋਟਾਂ ਪਾਉਣ ਲਈ, ਇੱਕ ਜੂਨ ਨੂੰ ਤੱਕੜੀ ਦੇ ਨਿਸ਼ਾਨ ਤੇ ਵੋਟਾਂ ਪੈਣੀਆਂ। ਚੀਮਾ ਸਾਹਿਬ ਨੇ ਵੱਡੀ ਲੀਡ ਨਾਲ ਇੱਥੋਂ ਜਿੱਤਣਾ। ਇਸ ਲੋਕ ਸਭਾ ਹਲਕੇ ਦੇ ਜਿਹੜੇ ਵੀ ਮੁੱਦੇ ਆ, ਭਾਵੇਂ ਉਹ ਕੰਢੀ ਏਰੀਆ ਵਾ, ਬਾਰਡਰ ਏਰੀਆ ਵਾ, ਬਹੁਤ ਜਿਹੜਾ ਵਿਕਾਸ ਪਿੱਛੋਂ ਪਛੜਿਆ ਵਾ, ਉਹਦਾ ਜਿਹੜਾ ਵਾ ਉਹ ਇਹਨਾਂ ਨੇ ਵਿਕਾਸ ਕਰਨਾ ਵਾ, ਤੁਸੀਂ ਵੇਖਦੇ ਰਹਿਣਾ। ਔਰ ਮੈਂ ਅਪੀਲ ਵੀ ਕਰਨਾ ਔਰ ਬੇਨਤੀ ਵੀ ਕਰਨਾ ਕਿ ਤਗੜੇ ਹੋਵੋ ਵਰਕਰ ਸਾਹਿਬਾਨਾਂ ਨੂੰ। ਆਹ ਕੰਮ ਧੰਦੇ ਦੇ ਦਿਨ ਸਾਡੇ ਖਤਮ ਹੋ ਗਏ, ਹੁਣ ਵੀਹ ਦਿਨ ਲੱਕ ਬੰਨ੍ਹ ਕੇ ਵੀਹ ਪੱਚੀ ਦਿਨ ਚੀਮਾ ਸਾਹਿਬ ਦੀ ਇਲੈਕਸ਼ਨ ਮੁਹਿੰਮ 'ਚ ਦਿਨ ਰਾਤ ਇੱਕ ਕਰ ਦਿਆਂਗੇ। ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪੱਚੀ ਤੇ ਛੱਬੀ ਤਰੀਕ ਨੂੰ ਜ਼ਿਲ੍ਹਾ ਗੁਰਦਾਸਪੁਰ ਤੇ ਪਠਾਨਕੋਟ 'ਚ ਆ ਰਹੇ ਆ, ਵੱਡੀਆਂ ਰੈਲੀਆਂ ਕਰਾਂਗੇ ਔਰ ਮੂੰਹ ਤੋੜ ਜਵਾਬ ਦਿਆਂਗੇ ਇਸ ਸਰਕਾਰ ਦਾ ਤੇ ਕਾਂਗਰਸ ਦਾ। ਨੌ ਤਰੀਕ ਨੂੰ ਸਾਡੇ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਵੀ ਬਟਾਲੇ ਆ ਰਹੇ ਆ। ਲੋਧੀ ਨੰਗਲ ਸਾਹਿਬ ਬੈਠੇ, ਫਤਿਹਗੜ੍ਹ ਹਲਕੇ ਦੇ ਵਿੱਚ ਵੀ ਤਗੜੀ ਹੋ ਕੇ ਮੁਹਿੰਮ ਚਲਾਵਾਂਗੇ, ਬਟਾਲੇ 'ਚ ਵੀ, ਸਾਰੇ ਜ਼ਿਲ੍ਹੇ 'ਚ ਜਿੱਥੇ ਜਿੱਥੇ ਵੀ ਸਾਡੀ ਲੋੜ ਆ। ਵਰਕਰ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਜ਼ਰੀਏ ਕਿ ਦਿਨ ਰਾਤ ਤੁਹਾਡੇ ਨਾਲ ਚਟਾਨ ਵਾਂਗ ਖੜ੍ਹੇ ਆ ਔਰ ਚੀਮਾ ਸਾਹਿਬ ਦੀ ਇਲੈਕਸ਼ਨ ਜਿਹੜੀ ਆ ਉਹ ਜਿੱਤੀ ਗਈ ਆ। ਮੈਂ ਪਹਿਲੇ ਦਿਨ ਵੀ ਕਿਹਾ ਸੀ ਜਿੱਤੀ ਗਈ ਆ, ਅੱਜ ਉਹਨਾਂ ਦਾ ਹਾਲਾਤ ਵੇਖ ਲਓ ਔਰ ਇਸ ਸਰਕਾਰ ਦਾ ਹਾਲਾਤ ਵੇਖ ਲਓ। ਸੋ ਮੈਂ ਇਹ ਗੱਲਾਂ ਕਰਦਾ ਹੋਇਆ ਤੁਹਾਨੂੰ ਬੇਨਤੀ ਕਰਦਾ ਕਿ ਤਗੜੇ ਹੋਵੋ ਤੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਕਮਰ ਕੱਸੇ ਕਰਕੇ ਇੱਕ ਤਰੀਕ ਵਾਲੇ ਦਿਨ ਸੈਂਟ ਪਰਸੈਂਟ ਵੋਟਾਂ ਜਿਹੜੀਆਂ ਵਾ ਉਹ ਅਸੀਂ ਅਕਾਲੀ ਦਲ ਨੂੰ ਭੁਗਤਾਉਣਾ।